ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ Bhag Singh Farm ਦੇ ਚੈਨਲ ਦੇ ਉੱਪਰ ਤਿੰਨ ਗਾਵਾਂ ਦੀ ਵੀਡੀਓ ਸਾਂਝੀ ਕਰਨੀ ਹੈ ਕਿ ਜਿਨ੍ਹਾਂ ਦੇ ਵਿੱਚੋਂ ਇੱਕ ਪਿਓਰ ਐੱਚ ਐੱਫ, ਇੱਕ ਥੋੜੀ ਜਿਹੀ ਐੱਚ ਐੱਫ ਕ੍ਰਾਸ ਤੇ ਇੱਕ ਥੋੜੀ ਜਰਸੀ ਦੇ ਜ਼ਿਆਦਾ ਮੇਲ ਖਾਂਦੀ ਆ। ਤਿੰਨੇ ਟੌਪ ਕਲਾਸ ਵੈੜਾਂ, ਦੂਜਾ ਦੂਜਾ ਸੂਆ ਗਾ। ਇਹ ਤਿੰਨੇ ਵੈੜਾਂ ਬਾਈ ਨੇ ਵੇਚਣੀਆਂ ਨੇਗੀਆਂ। ਸੋ ਜਿਹੜੇ ਵੀਰ ਨੇ ਖਰੀਦਣੀਆਂ ਹੋਆ, ਸੋ ਤਸੱਲੀ ਨਿਰਖ ਪਰਖ ਆਪ ਕਰਨੀ ਹੈਗੀ। ਤੇ ਜੇਕਰ ਚੈਨਲ ਤੇ ਆਏ ਹੋ ਪਹਿਲੀ ਵਾਰ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ, ਫੋਲੋ ਕਰਕੇ ਘੰਟੀ ਦਾ ਬਟਨ ਦਬਾ ਲਿਓ ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਕਿਸੇ ਭਰਾ ਨੇ ਮੈਥੋਂ ਕਿਸੇ ਜਿਹੀ ਵੀਡੀਓ ਬਣਾਉਣੀ ਹੈਗੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501, ਇਹ ਮੇਰਾ ਨੰਬਰ ਹੈ। ਸੋ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਵਾਂਗੇ, ਤਿੰਨੇ ਗਾਵਾਂ ਡਿਟੇਲ ਵਿੱਚ ਕਰਾਵਾਂਗੇ, ਵੀਡੀਓ ਪੂਰੀ ਦੇਖਿਓ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਬਾਈ ਜੀ ਨਾਮ ਮੰਦਰ ਸਿੰਘ, ਪਿੰਡ ਛੰਨਾ ਗੁਲਾਬ, ਜ਼ਿਲ੍ਹਾ ਬਰਨਾਲਾ, ਨੇੜੇ ਪਿੰਡ ਭਦੌੜ, ਨੈਣੇਵਾਲ, ਸੰਧੂ ਖੁਰਦ।
ਜੀ ਜੀ, ਠੀਕ ਆ ਜੀ। ਤੇ ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ 98557 33687।
ਹਾਂਜੀ, 33687, ਠੀਕ ਆ ਜੀ। ਤੇ ਨੇੜੇ ਭਦੌੜ ਆ ਗਿਆ ਨਾ ਆਪਣਾ ਨਾ ਜੀ?
ਹਾਂਜੀ ਹਾਂਜੀ
ਠੀਕ ਆ, ਠੀਕ ਆ। ਤਿੰਨ ਗਾਂ ਵਿਕਾਊ ਆ ਜੀ,
ਹਾਂਜੀ, ਤਿੰਨੇ ਵਹਿੜਾਂ ਵਿਕਾਊ ਆ ਤੇ ਤਿੰਨੇ ਹੀ ਦੂਜੇ ਸੂਏ ਆ ਤੇ ਗੱਭਣੇ ਆ ਤਿੰਨੇ।
ਤਿੰਨਾਂ ਦੇ ਦੂਜਾ ਸੂਆ ਹੈ, ਤਿੰਨੇ ਸੂਣ ਵਾਲੀਆਂ ਨਹੀਂ ਆ।
ਠੀਕ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਗਾਂ ਜਿਵੇਂ ਦੇਖਦੇ ਆਪਾਂ ਨਾ, ਇਹਦਾ ਮਤਲਬ ਕਿੰਨਾ ਟਾਈਮ ਸੂਣ ਦਾ ਪਿਆ ਹਜੇ?
ਹਾਂਜੀ, ਇਹ ਬਾਈ ਹਫਤੇ ਦੇ ਵਿੱਚ ਦਿਨ ਲੈਂਦੀ ਹੈਗੀ।
ਹਫਤੇ ਦੇ ਵਿੱਚ ਲੈਂਦੀ ਹੈ, 8-10 ਦਿਨ, ਹਫਤਾ ਬਾਕੀ ਪਿਆ ਹੈਗਾ ਨਾ।
ਹਾਂ ਹਾਂ
ਫਿਰ ਇਹਦਾ ਢਿੱਲ ਢੁੱਲ ਇਹ ਤਾਂ ਬਹੁਤ ਪਈ ਆ ਬਾਈ, ਇਹਨਾਂ ਦੇਖੋ ਨਾ।
ਹਾਂ, ਠੰਡੀ ਸੀਲ ਪੂਰੀ ਹੈ, ਢਿੱਲਾਂ ਦੇਖ ਲਓ।
ਹਾਂ, ਠੰਡੀ ਸੀਲ ਹੈ। ਤੇ ਦੇਖੋ ਜੀ ਚਾਰੇ ਥਣ ਗਾਂ ਦੇ ਪੂਰੇ ਟੌਪ ਕਲਾਸ ਨਿਖੜਵੇਂ ਗੇਠ ਗੇਠ ਦੇ ਸੰਨ ਚ ਲੱਗੇ ਹੋਏ ਨੇ, ਧੋਰ ਬਾਈ ਨਾਲ ਦੀ ਨਾਲ। ਫਿਰ ਦੂਜਾ ਸੂਆ ਸੂਣ ਵਾਲੇ ਤਕਰੀਬਨ 8-9 ਦਿਨ ਸੂਣ ਦੇ ਬਾਕੀ ਪਏ ਨੇ। ਤੇ ਬੈੱਡ ਗਾਂ ਦਾ ਕੱਦ ਕਾਠ ਬੇਲ ਮੈਂ ਕਹਣਾ ਪੂਰੀ ਫੁੱਲ ਓਕੇ ਰਿਪੋਰਟ ਆ, ਲੰਬੀ ਉੱਚੀ ਗਾਂ ਪੂਰੀ ਹੈ ਨਾ, ਛੋਟੀ ਛਾਟੀ ਕੋਈ ਨਹੀਂ। ਪਰ ਜਿੰਨਾ ਕੁ ਬਾਕੀ ਵਜਨ ਕੱਦ ਕਾਠ ਤੁਹਾਡੇ ਵੀਡੀਓ ਸਾਹਮਣੇ ਵੀ ਹੈ, ਥਣ ਕੁਆਲਿਟੀ ਤੁਹਾਡੇ ਸਾਹਮਣੇ ਹੈ। ਮੇਰਾ ਫਰਜ਼ ਇਹ ਹੈ ਵੀ ਜਿੰਨੀ ਕੁ ਚੀਜ਼ ਦੀ ਤਾਰੀਫ ਓਨੀ ਕਰਨੀ ਜਿੰਨੀ ਉਹ ਜਾਇਜ਼ ਆ। ਜੇ ਹੁਣ ਇਹਨੂੰ ਕਹਾਂ ਵੀ ਮਧਰੀ ਹੈ, ਮਧਰੀ ਨੂੰ ਮਧਰੀ ਕਹਾਂਗੇ ਤੇ ਉੱਚੀ ਨੂੰ ਉੱਚੀ ਕਹਾਂਗੇ, ਪ੍ਰਿੰਟ ਜੇ ਸੋਹਣਾ ਤਾਂ ਸੋਹਣਾ ਹੀ ਕਹਾਂਗੇ ਨਾ। ਤੇ ਬਾਕੀ ਖਰੀਦਣੀ ਤੁਸੀਂ ਹੁੰਦੀ ਆ, ਪੈਸੇ ਤੁਸੀਂ ਲਾਉਣੇ ਆ ਤੇ ਤਸੱਲੀ ਨਿਰਖ ਪਰਖ ਤੁਸੀਂ ਕਰਨੀ ਹੁੰਦੀ ਆ ਨਾ। ਦੇਖ ਸਕਦੇ ਜੀ ਬਾਈ, ਪਹਿਲੇ ਦੁੱਧ ਕਿੰਨਾ ਕੱਢਿਆ ਗਾਂ ਦਾ?
ਪਹਿਲੇ ਸੂਏ ਨੇ 22-23 ਲੀਟਰ ਦੁੱਧ ਕੱਢਿਆ ਸੀ ਬਾਈ।
ਬਿਲਕੁਲ ਠੀਕ ਬਾਈ। ਤੇ ਫਿਰ ਤਾਂ ਇਸ ਵਾਰ ਵੀ ਜਾਣੀ 24-25 ਕਿਲੋ ਦਾ ਆਰਾਮ ਨਾਲ ਹੀ ਪਾ ਦੂ ਫਿਰ ਵੈੜ ਇਹ।
ਹਾਂ ਹਾਂ, ਐਤਕੀ ਦੂਜੇ ਸੂਏ ਹੈ, 25 ਪਲੱਸ ਕੱਢੂ ਐਤਕੀ।
ਠੀਕ ਆ ਜੀ। ਲਓ ਦੇਖ ਸਕਦੇ ਹੋ ਜੀ, ਥਣ ਤੁਹਾਨੂੰ ਬਹਿਣੀ ਸਾਈਡ ਤੋਂ ਦਿਖਾ ਦਿੰਦੇ ਆਪਾਂ, ਤੇ ਬਾਕੀ ਨਾਲਾਂ ਜਿਹੜੇ ਬਰੀਕ ਉਹ ਦੇਖ ਸਕਦੇ ਹੋ, ਥਣਾਂ ਦਾ ਗੈਪ ਦੇਖ ਸਕਦੇ ਹੋਗੇ। ਅੱਗੇ ਆ ਗਈ ਗਾਂ 2 ਨੰਬਰ ਵੀਰੇ। 2 ਨੰਬਰ ਗਾਂ ਦੀ ਕੀ ਡਿਟੇਲ ਆ ਬਾਈ? ਇਹ ਵੀ ਦੂਜਾ ਸੂਆ ਸੂੰਦੀ ਆ।
ਇਹ ਵੀ ਬਾਈ ਦੂਜੇ ਸੂਏ ਆ, ਗੱਭਣ ਹੈਗੀ।
ਠੀਕ ਹੈ,
ਇਹ ਹਫਤੇ ਦੇ ਵਿੱਚ ਵੀ ਦਿਨ ਲੈ ਸਕਦੀ ਆ, ਪਾਰ ਵੀ ਹੋ ਸਕਦੀ ਆ।
ਠੀਕ, ਠੰਡੀ ਸੀਲ ਆ ਪੂਰੀ ਹੈ ਬਾਈ।
ਲੈ ਦੇਖੋ, ਲੈ
ਲਓ ਜੀ ਦੇਖੋ, ਆਹ ਦੇਖੋ ਪਹਿਲਾਂ ਤਾਂ ਜੀ ਥਣਾਂ ਦਾ ਗੈਪ ਬਹਿਣੀ ਸਾਈਡ ਤੋਂ ਚੈੱਕ ਕਰ ਲਓ ਤੇ ਬੈਕ ਸਾਈਡ ਤੋਂ ਦੇਖੋ ਜੀ ਥਣਾਂ ਦਾ ਗੈਪ, ਤੇ ਇੱਥੋਂ ਹਾਂ ਇੱਕ ਮਿੰਟ, ਕਵੈਣੀ ਸਾਈਡ ਤੋਂ ਦੇਖੋ ਜੀ ਥਣਾਂ ਦਾ ਗੈਪ ਨਾ।
ਲਓ ਢਿੱਲਾਂ ਵਿਖਾ ਲਓ।
ਤੇ ਢਿੱਲ ਦਿਖਾਏ ਬਾਈ ਕਿੰਨੀ ਕੁ। ਲਓ ਜੀ, ਢਿੱਲ ਦੇਖ ਸਕਦੇ ਹੋਗੇ। ਤੇ ਬਾਕੀ ਗਾਂ ਦੇਖੋ ਫੇਸ ਕੁਆਲਿਟੀ, ਤੋਰ ਬਾਈ ਗਾਂ ਨਾਲ ਫੇਸ ਕੁਆਲਿਟੀ ਚੈੱਕ ਕਰੋ। ਗਾਂ ਦੂਜਾ ਸੂਈ ਇਹ ਸੂਣ ਵਾਲੀ ਆ ਤੇ 8-9 ਦਿਨ ਦੀ ਇਹ ਕੱਚੀ ਆ। ਗਾਂ ਦਾ ਕੱਦ ਕਾਠ ਜ਼ਿਆਦਾ ਮਧਰਾ ਨਹੀਂ ਤੇ ਜ਼ਿਆਦਾ ਉੱਚਾ ਨਹੀਂ, ਜਾਣੀ ਸੋਹਣੀ ਗਾਂ, ਜਿਹੜੀ ਆਮ ਘਰਾਂ 'ਚ ਆਪਣੇ ਗਾਵਾਂ ਰੱਖੀਆਂ ਹੁੰਦੀਆਂ ਨਾ, ਉਹ ਗਾਂ ਆ ਗਈ ਇਹ। ਬੱਤ ਜੇ ਕੱਦ ਕਾਠ ਵਾਲੀ, ਬੱਤ ਜੇ ਵੇਲ ਵਾਲੀ ਤੇ ਬੱਤ ਜੇ ਦੁੱਧ ਵਾਲੀ, ਜਾਂਦੀ 17-18 ਕਿਲੋ ਦੁੱਧ ਵਾਲੀ, ਆਪਾਂ ਜਿਵੇਂ ਆਮ ਇਹ ਕਹਿੰਦੇ ਨੇ 16-17 ਕਿਲੋ ਵਾਲੀ, ਦੇਖਣ ਚ ਉਵੇਂ ਲੱਗਦੀ।
ਦਰਮਿਆਨੇ ਕੱਦ ਦੀ ਆ
ਬਾਕੀ ਬਾਈ ਨੂੰ ਪੁੱਛਾਂ, ਬਾਈ ਪਹਿਲੇ ਦੁੱਧ ਕਿੰਨਾ ਕੱਢਿਆ ਗਾਂ ਦਾ?
ਬਈ। ਇਹਨੇ ਪਹਿਲੇ ਸੂਏ 18-19 ਲੀਟਰ ਦੁੱਧ ਕੱਢਿਆ, ਐਤਕੀ 20 ਪਲੱਸ ਕੱਢੂ ਮੋਏ।
ਜਾਣੀ 18-20 ਵਾਲੀ ਗਾਂ ਹੈ ਹੀ ਹੈਗੀ। ਉਹ 18 17 20 ਦੇ ਮਤਲਬ ਖਾਦ ਖੁਰਾਕ ਤੇ ਡਿਪੈਂਡ, ਚੰਗੀ ਖੁਰਾਕ ਪਈ ਤਾਂ 20 ਕੱਢ ਦੂ, ਜੇ ਮਾੜੀ ਘੱਟ ਖੁਰਾਕ ਰਹੇਗੀ ਤਾਂ 15 16 ਤੇ ਰਹਿ ਜੂਗੀ।
ਹਾਂ ਹਾਂ,
ਗੱਲ ਇਹ ਹੁੰਦੀ ਹੈ ਨਾ। ਬਾਕੀ ਤੁਹਾਡੀ ਸਾਂਭ ਸੰਭਾਲ ਤੇ ਤੁਹਾਡੀ ਨਿਰਖ ਪਰਖ
ਬਾਕੀ ਬੰਦੇ ਸਾਂਭ ਸੰਭਾਲ ਤੇ ਖੁਰਾਕ ਦੇ ਸਿਰ ਤੇ ਆ ਹਨਾ।
ਸਹੀ ਆ, ਸਹੀ ਵਾਰੀ ਮੈਂ ਪਹਿਲੀ ਗੱਲ ਬੋਲਤੀ ਵੀ ਸਾਂਭ ਸੰਭਾਲ।
ਹਾਂ, ਜੇ ਹੁਣ ਆਪਾਂ ਪਸ਼ੂ ਨੂੰ ਕੋ ਪਾਵਾਂਗੇ ਨਾ ਫਿਰ ਉਹ ਜੀ।
ਹੂੰ ਹੂੰ ਤਿੰਨ ਨੰਬਰ ਬਾਹਰ ਕੱਢ ਲਿਆ ਬਾਈ ਉਹਨੇ, ਮੈਂ ਚੈੱਕ ਕਰਾ ਦਿੰਦਾ।
3 ਨੰਬਰ
ਦੇਖ ਲਓ ਜੀ, 2 ਨੰਬਰ ਦੀ ਫੇਸ ਕੁਆਲਿਟੀ ਤੇ 1 ਨੰਬਰ ਦੀ ਫੇਸ ਕੁਆਲਿਟੀ ਬਹੁਤ ਸੋਹਣਾ ਬਹਿੜਾ ਨਹੀਂ। ਅੱਗੇ ਲੰਬੀ ਤੋਰ ਲਈ ਵੀਰੇ। 3 ਨੰਬਰ ਬੈੜ ਦੇਖੋ, ਜਰਸੀ ਜ਼ਿਆਦਾ ਅੰਗ ਜਰਸੀ ਦਾ, ਸਾਹੀਵਾਲ ਦਾ ਦੋ ਥੋੜਾ ਘਣਾ ਪਰਸੈਂਟ ਹੈਗਾ, ਕਰੌਸ ਜਰਸੀ ਚ ਆ ਗਈ। ਕੱਦ ਮਧਰਾ ਹੈ, ਪਰ ਲੇਵੇ ਦੀ ਕੁਆਲਿਟੀ ਢਿੱਲ ਢੁੱਲ ਬਹੁਤ ਪਈ ਆ ਬਾਈ। ਇਹਦਾ ਕਿੰਨਾ ਟਾਈਮ ਸੂੰਦਾ ਪਿਆ?
ਬਈ ਇਹ ਵੀ ਉਹਦੇ ਜਿੰਨੀ ਜਿਹੜੀ 2 ਨੰਬਰ ਦਿਖਾਈ ਆ ਉਹਨੇ ਕਿਤੇ ਨਹੀਂ ਲੈਂਦੀ ਆ, ਹਫਤੇ ਦੇ ਵਿੱਚ ਆ, ਹਫਤੇ ਦੇ ਬਾਹਰ ਬਾਹਰ ਸੂ।
8 ਕੁ ਦਿਨ ਹੀ, 8 ਕੁ ਦਿਨ ਹੀ, ਹਫਤਾ 8-10 ਦਿਨ ਉਹੀ ਨਹੀਂ ਲੈਂਦੇ ਨੇਗੀਆਂ।
ਹਾਂ,
ਠੀਕ ਆ, ਠੀਕ ਆ। ਤੇ ਇਹਦਾ ਬਾਈ ਪਹਿਲੇ ਸੂਏ ਦੁੱਧ ਕਿੰਨਾ ਕੱਢਿਆ ਵਾ?
ਇਹ ਦੋਵੇਂ ਵੈੜਾਂ ਸੇਮ ਹੀ ਆ ਬਈ ਕੁਆਲਿਟੀ ਨਾਲ।
ਸੇਮ ਚੀਜ਼ ਹੀ ਹੈ।
ਹਾਂ,
ਠੀਕ ਹੈ, ਠੀਕ। ਲਓ ਜੀ, ਥਣ ਚੈੱਕ ਕਰ ਲਓ ਤੇ ਇਧਰੋਂ ਦੇਖੋ ਜੀ, ਕਵਹਿਣੀ ਸਾਈਡ ਤੋਂ ਥਣ ਦੇਖੋ। ਤੇ ਹੁਣ ਤੁਹਾਨੂੰ ਦਿਖਾ ਦਿੰਦੇ ਆਪਾਂ ਬਹਿਣੀ ਸਾਈਡ ਤੋਂ ਥਣ। ਆਹ ਦੇਖੋ ਜੀ, ਬਹਿਣੀ ਸਾਈਡ ਤੋਂ ਥਣ ਦਾ ਚੈੱਕ ਕਰ ਲਓ ਗੈਪ। ਢਿੱਲ ਦਿਖਾਈ ਬਾਈ ਕਿੰਨੀ ਕੁ ਪਈ ਇਹਦੀ ਹਜੇ? ਢਿੱਲ ਤਾਂ ਬਹੁਤ ਜ਼ਿਆਦਾ ਪਈ ਹੈ ਨਾ, ਰੂੰ ਵਰਗਾ ਪਿਆ ਲਿਆ ਬਾਈ ਹਜੇ, ਢਿੱਲ ਢੁੱਲ ਖਾਸੀ ਪਈ ਹੈ, ਵਧੀਆ ਤਿਆਰ ਕਰੂਗੀ ਬਾਈ।
ਠੰਡੀ ਸੀਲ ਬਹੁਤ ਆ, ਲੋ ਜਿਵੇਂ ਮਰਜ਼ੀ ਹੱਥ ਫੇਰ।
ਲਓ ਦੇਖੋ ਜੀ, ਨਾਲ ਦੀ ਨਾਲ ਦੇਖੋ ਨਿਗਾਹ ਮਾਰੋ, ਪੂਛ ਉਹਦੀ ਚੱਕ ਲਈ ਬੈਠ ਨੇ ਨਾ। ਠੀਕ ਆ ਜੀ। ਤੇ ਇਹ ਵੀ ਦੂਜਾ ਸੂਆ ਸੂੰਦੀ ਬਾਈ?
ਹਾਂ, ਦੂਜੇ ਸੂਏ ਗੱਭਣ।
ਲਓ ਦੇਖੋ ਜੀ, ਇਹ ਵੀ ਦੂਜਾ ਸੂਆ ਸੂੰਦੀ ਹੈ। ਕੱਦ ਦਾ ਥੋੜਾ ਮਧਰਾ ਹੈ ਤੇ ਆਹ ਗਾਂ ਮਧਰੀ ਨਹੀਂ, ਇਹ ਉੱਚੀ ਆ, ਵਧੀਆ ਵਧੀਆ ਕੱਦ ਕਾਠ ਵਾਲੀ ਹੈ। ਆਹ ਜ਼ਿਆਦਾ ਉੱਚੇ ਕੱਦ ਕਾਠ ਵਾਲੀ। ਤਿੰਨੇ ਆ, ਤਿੰਨੇ ਕੁਆਲਿਟੀਆਂ ਆ ਗਈਆਂ ਤੇ ਤਿੰਨੇ ਅੱਡ ਅੱਡ ਨਸਲਾਂ ਆ ਗਈਆਂ ਬਾਈ। ਤਿੰਨਾਂ ਦਾ ਰੇਟ ਫਿਰ ਤਿੰਨਾਂ ਦਾ?
ਰੇਟ ਮੁੱਲ ਬਾਈ ਜਿਹੜੀ ਆਪਣੀ ਵੱਡੀ ਵੈੜ ਆ ਗਈ ਐੱਚ ਐੱਫ 1 ਨੰਬਰ ਤੇ, ਇਹਦਾ ਆਪਣਾ ਲੈਣ ਦੇਣੀ 95 ਆ।
ਇੱਕ ਨੰਬਰ ਤੇ, ਠੀਕ ਆ, ਆਹ ਵੈੜ ਦਾ।
ਹਾਂ,
ਲਓ ਜੀ, ਲੇਵਾ ਚੈੱਕ ਕਰੋ, ਅੱਗੇ ਪਿੱਛੇ ਦਾ ਲੇਵਾ ਗਾ। 95,000, ਕੋਈ ਗੱਲ ਥੋੜਾ ਉਹਦਾ ਫਿਰ ਵੀ ਮਾਨਤਾਨ ਕਰ ਦੇਣਗੇ ਬਾਈ, ਬੇਸ਼ੱਕ ਕਹੀ ਜਾਣਾ ਬਾਈ ਮਾਨ ਪੂਰਾ ਹੈ।
ਤੇ ਆਹ ਦੋਵੇਂ ਵਹਿੜਾਂ ਜਿਹੜੀਆਂ ਇਹਨਾਂ ਦਾ 65-65 ਹਜ਼ਾਰ ਕਰਦੇ ਆ, ਮੌਕੇ ਥੋੜਾ ਬਹੁਤਾ ਮਾਨਤਾਨ ਹੋ।
ਕਾਲੀ ਦਾ ਵੀ 65 ਹੈ ਆ, 2 ਨੰਬਰ ਚਿਤਰੀ ਦਾ ਵੀ 65,000 ਰੁਪਿਆ।
2 ਨੰਬਰ ਦਾ। ਹਾਂ, ਇਹਨਾਂ ਦੋਨਾਂ ਦਾ ਮੌਕੇ ਥੋੜਾ ਬਹੁਤਾ ਹੋ।
ਇਹਨਾਂ ਚੋਂ 65 ਚੋਂ ਮਾਨਤਾਨ ਹੋ ਜਾਊਗਾ। ਤਿੰਨਾਂ ਦੀ 95 ਚੋਂ ਤੇ 65 65 ਚੋਂ ਮਾਨਤਾਨ ਹੋ ਜਾਊਗਾ। ਮੋਬਾਈਲ ਨੰਬਰ ਬਾਈ ਇੱਕ ਵਾਰੀ ਫੇਰ ਬੋਲ ਦੀ।
98557 33687।
9855733687, ਪਿੰਡ ਛੰਨਾ ਕਲਾਂ ਸਿੰਘ ਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਠੀਕ ਹੈ, ਇਹ ਗਾਵਾਂ ਦੀ ਬਾਕੀ ਜਿਹੜੀ ਕਸਰ ਮੈਥੋਂ ਕੋਈ ਰਹੇਗੀ ਜਾਣਕਾਰੀ ਪੁੱਛਣ ਵਾਲੀ, ਬਾਈ ਦਾ ਨੰਬਰ ਤਾਂ ਇਹ ਤੇ ਸੰਪਰਕ ਕਰ ਲਿਓ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।